ਸਾਰੀ ਸੰਗਤ ਨੂੰ ਸਤਿ ਸ੍ਰੀ ਅਕਾਲ ਜੀ ਆਪ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ 1 1 2025 ਨੂੰ ਜਨਿਕੇ ਨਵੇਂ ਸਾਲ ਵਾਲੇ ਦਿਨ ਗੁੱਗਾ ਮਾੜੀ ਪਿੰਡ ਨਮਾਦਾਂ ਵਿਖੇ ਲੰਗਰ ਲਗਾਏ ਜਾਣਗੇ ਇੱਕ ਵੱਡਾ ਭੰਡਾਰਾ ਕੀਤਾ ਜਾਏਗਾ ਜਿਸ ਦਾ ਪ੍ਰਬੰਧ ਮੌਜੂਦਾ ਪ੍ਰਬੰਧਕ ਕਮੇਟੀ ਮੇਲਾ ਕਮੇਟੀ ਤੇ ಗ್ರಾಮ ਪੰਚਾਇਤ ਨੇ ਕੀਤਾ ਹੈ ਆਪ ਜੀ ਸੰਗਤ ਜੀ ਨੇ ਜੇਕਰ ਕਿਸੇ ਨੇ ਲੰਗਰ ਲਗਾਉਣਾ ਹੈ ਤਾਂ ਮੇਲਾ ਕਮੇਟੀ ਦੇ ਨਾਲ ਗੱਲਬਾਤ ਕਰਕੇ ਤੁਸੀਂ ਵੀ ਲੰਗਰ ਲਗਾ ਸਕਦੇ ਹੋ ਕਿਸੇ ਨੇ ਕੋਈ ਹਿੱਸਾ ਪਾਉਣਾ ਹੈ ਤਾਂ ਇੱਥੇ Google Pay ਦਾ ਜਿਹੜਾ ਦਿੱਤਾ ਗਿਆ ਹੈ ਉਹ Google Pay ਕਰਕੇ ਤੁਸੀਂ ਹਿੱਸਾ ਪਾ ਸਕਦੇ ਹੋ ਸੋ 1125 ਨਵੇਂ ਸਾਲ ਵਾਲੇ ਦਿਨ ਪਿੰਡ ਨਮਾਦਾਂ ਵਿਖੇ ਗੁੱਗਾ ਮਾੜੀ ਵਿਖੇ ਲੰਗਰਾਂ ਦੇ ਵਿੱਚ ਪਹੁੰਚਣ ਦੀ ਕਿਰਪਾ ਕਰਨੀ ਸਾਰਿਆਂ ਨੂੰ ਪਿਆਰ ਭਰੀ ਸ਼ਾਸਿਕਾਲ ਜੀ ਸਿੱਧ ਗੁਰੂ ਗੋਰਖਨਾਥ ਜੀ ਜੈ ਛਤਰੀ ਚਹਾਨ ਗੁੱਗਾ ਯਾਰ ਪੀਰ ਮਹਾਰਾਜ ਕੀ ਜੈ ਸਮੂਹ ਇਲਾਕਾ ਨਿਵਾਸੀ ਸਾਲ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਮੇਲਾ ਕਮੇਟੀ ਪਿੰਡ ਨਮਾਦਾ ਨਗਰ ਪੰਚਾਇਤ ਪਿੰਡ ਨਮਾਦਾ ਲੱਗਰ ਕਮੇਟੀ ਪਿੰਡ ਨਮਾਦਾ ਸਾਰੇ ਸੇਵਾਦਾਰ ਮੰਡਲੀ ਵੱਲੋਂ ਬਾਬਾ ਜੀ ਦੀ ਅਪਾਰ ਕਿਰਪਾ ਦੇ ਨਾਲ ਗੁੱਗਾ ਮਾੜੀ ਪਿੰਡ ਨਮਾਦਾ ਤੇ ਨਵੇਂ ਸਾਲ ਦਾ ਪ੍ਰੋਗਰਾਮ ਮਨਾਉਣ ਦਾ ਜਿਹੜਾ ਬੰਦ ਦੇ ਵਿੱਚ ਪ੍ਰੋਗਰਾਮ ਉਹ ਲਿਖਿਆ ਗਿਆ ਸੋ ਆਲੇ-ਦਾਲੇ ਨਗਰਾਂ ਦੇ ਵਿੱਚ ਸੰਗਤ ਨੂੰ ਬੇਨਤੀ ਹੈ ਵੀ ਮਿਤੀ 1 1 2025 ਨੂੰ ਗੁੱਗਾ ਮਾੜੀ ਪਿੰਡ ਨਮਾਦਾ ਤੇ ਬੜੀ ਧੂਮ-ਤਾਮ ਦੇ ਨਾਲ ਬਾਬਾ ਜੀ ਦੇ ਅਸਥਾਨ ਤੇ ਨਵੇਂ ਸਾਲ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ ਸੋ ਸਾਰੀਆਂ ਸੰਗਤਾਂ ਹਮ ਹਮਾ ਕੇ ਇਹ ਮਹਾਨ ਕਾਰਜ ਦੇ ਵਿੱਚ ਮਹਾਨ ਉਤਸਵ ਦੇ ਵਿੱਚ ਸ਼ਾਮਲ ਹੋਣ ਤਾਂ ਕਿ ਬਾਬਾ ਜੀ ਦੇ ਦਰਬਾਰ ਦੀਆਂ ਰੌਣਕ ਬਧਾਈਆਂ ਜਾਣ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਜਾਵੇ ਖੁਸ਼ੀਆਂ ਪ੍ਰਾਪਤ ਕਰੀਆਂ ਜਾਣ। ਸੋ ਆਲੇ-ਦਾਲੇ ਨਗਰਾਂ ਦੇ ਵਿੱਚ ਵੀ ਜਿੱਥੇ ਤੱਕ ਇਹ ਵੀਡੀਓ ਪਹੁੰਚ ਰਹੀ ਹੈ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਆਏ-ਦਾਲੇ ਇਲਾਕੇ ਦੇ ਵਿੱਚ ਬੇਨਤੀ ਕੀਤੀ ਜਾਂਦੀ ਹੈ ਵੀ ਵੱਧ ਤੋਂ ਵੱਧ ਸੰਗਤਾਂ ਇਹ ਪਵਿੱਤਰ ਸਥਾਨ ਗੁੱਗਾ ਮਾੜੀ ਪਿੰਡ ਨਮਾਦਾ ਤੇ ਪਹੁੰਚ ਕੇ ਇਹ ਮਹਾਨ ਕਾਰਜ ਦੇ ਵਿੱਚ ਸ਼ਾਮਲ ਹੋ ਕੇ ਬਾਬਾ ਜੀ ਦੇ ਦਰਬਾਰ ਦੀਆਂ ਖੁਸ਼ੀਆਂ ਵਧਾਓ, ਰੌਣਕਾਂ ਵਧਾਓ ਤੇ ਇਹ ਮਹਾਨ ਸਮੇ ਦੇ ਉੱਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ ਦਰਤਿਆਂ ਵਾਲੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਮਿਤੀ 1-1-2025 ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਲੰਗਰ ਹੈ ਟੁੱਟ ਵਰਤੂਗਾ ਪੀਰ ਸਾਹਿਬ ਦੇ ਸਮਿਆਂ ਵੱਲੋਂ ਢੋਲੀਆਂ ਵੱਲੋਂ ਕਬੀਸਰੀ ਜੱਥੇ ਵੱਲੋਂ ਪ੍ਰੋਗਰਾਮ ਲਾ ਕੇ ਲੀਕ ਕੇ ਬਾਬਾ ਜੀ ਦੇ ਜਿਹੜਾ ਗੁਣ ਗਾਣਾ ਕੀਤਾ ਜਾਊਗਾ ਸੋ ਸੰਗਤਾਂ ਨੂੰ ਬੇਨਤੀ ਹੈ ਵੀ ਹਮ ਹਮਾ ਕੇ ਪੁੱਜੋ ਪੁੱਜਣ ਵਾਲੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਇਹ ਬੇਨਤੀ ਕੀਤੀ ਜਾਂਦੀ ਹੈ ਵੀ ਜਿਹੜਾ ਲੰਗਰ ਹੈ ਉਹ ਸਾਰਿਆਂ ਨੂੰ ਦੁੱਤ ਵਰਤਣਾ ਸੋ ਦੁੱਧ ਦੀ ਜਿਹੜੀ ਸੇਵਾ ਹੈ ਗੁਰੂ ਮਹਾਰਾਜ ਨੇ ਜਿਨ੍ਹਾਂ ਦੇ ਕਰੇ ਦੁੱਧ ਦੀ ਦਤ ਬਖਸ਼ੀ ਆ ਥੋੜੇ ਵਿੱਚੋਂ ਥੋੜਾ ਬਹੁਤੇ ਵਿੱਚ ਬਹੁਤਾ ਲੈ ਕੇ ਜਰੂਰ ਦਰਬਾਰ ਸਾਹਿਬ ਦੇ ਵਿੱਚ ਲੰਗਰ ਦੇ ਵਿੱਚ ਆਪਣਾ ਹਿੱਸਾ ਪਾਉਣ ਸੋ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਇੱਕ ਵਾਰ ਫਿਰ ਹੋਰ ਜ਼ੋਰ ਅਪੀਲ ਕੀਤੀ ਜਾਂਦੀ ਹੈ ਵੀ ਇਹ ਮਹਾਨ ਕਾਰਜ ਦੇ ਵਿੱਚ ਸ਼ਾਮਲ ਹੋ ਕੇ ਪੀਰ ਸਾਦੇ ਦਰਬਾਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਬੋਲੋ ਸੱਚੇ ਦਰਬਾਰ ਕੀ ਜੈ ਸਿੱਧ ਗੁਰੂ ਗੋਖਰਨਾਥ ਕੀ ਜੈ